ਜੋ ਭਜਨ ਰਾਮ ਦਾ ਕਰਦੇ, ਬਣ ਗਏ ਸੇਵਕ ਰਾਮ ਦੇ ਦਰ ਦੇ। ਜੋ ਭਜਨ ਰਾਮ ਦਾ ਕਰਦੇ, ਬਣ ਗਏ ਸੇਵਕ ਰਾਮ ਦੇ ਦਰ ਦੇ। ਹਾਏ ਮਰਨ ਜਨਮ ਤੋਂ ਮੁਕਤੀ, ਹਾਏ ਮਰਨ ਜਨਮ ਤੋਂ ਮੁਕਤੀ ਮਿਲ ਜਾਊ ਭਜਨ ਦੇ ਨਾਲ। ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਹਾਏ ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਹਾਏ ਮਹਾਵੀਰ ਹਨੂਮਾਨ ਰਾਮ ਦਾ ਸੇਵਕ ਬਣ ਗਿਆ ਸੀ, ਰਾਮ ਦਾ ਸੇਵਕ ਬਣ ਗਿਆ ਸੀ। ਹੋ ਰਾਮ ਦੀ ਸੇਵਾ ਨਾਲ ਰਾਮ ਨਾਲ ਲਛਮਣ ਰਲ ਗਿਆ ਸੀ, ਰਾਮ ਨਾਲ ਲਛਮਣ ਰਲ ਗਿਆ ਸੀ। ਹੋ ਤਾਰੀ ਭੀਲਣੀ ਨਗਰੀ ਰਾਮ ਦੇ ਚਰਨੀ ਲੱਗਣ ਦੇ ਨਾਲ। ਹਾਏ ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਹਾਏ ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਹਾਏ ਚੁੱਕ ਚੁੱਕ ਮਿੱਠੇ ਬੇਰ ਭੀਲਣੀ ਧਰਦੀ ਰਹਿੰਦੀ ਐ, ਭੀਲਣੀ ਧਰਦੀ ਰਹਿੰਦੀ ਐ, ਭੀਲਣੀ ਧਰਦੀ ਰਹਿੰਦੀ ਐ। ਹਾਏ ਲੰਮੇ ਸਮੇਂ ਤੋਂ, ਲੰਮੇ ਸਮੇਂ ਤੋਂ ਢੀਕ ਰਾਮ ਦੀ ਕਰਦੀ ਰਹਿੰਦੀ ਐ, ਰਾਮ ਰਾਮ ਕਰਦੀ ਰਹਿੰਦੀ ਐ। ਉਹ ਤਾਰੀ ਭੀਲਣੀ ਨਗਰੀ ਰਾਮ ਦੇ ਚਰਨੀ ਲੱਗਣ ਦੇ ਨਾਲ। ਉਹ ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਹੋ ਹੀਰੋ ਸਰਦੂਲਗੜ ਬਾਲਾ ਬਿਰਤੀ ਲਾ ਕੇ ਬੈਠ ਗਿਆ ਜੀ, ਬਿਰਤੀ ਲਾ ਕੇ ਬੈਠ ਗਿਆ। ਉਹ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੈਠ ਗਿਆ, ਹਾਏ ਆ ਕੇ ਬੈਠ ਗਿਆ। ਹਾਏ ਤਾਰਿਆ ਜਾਊ ਸਿੱਧੂ, ਹਾਏ ਤਾਰਿਆ ਜਾਊ ਸਿੱਧੂ ਰਾਮ ਦੇ ਚਰਨੀ ਲੱਗਣ ਦੇ ਨਾਲ। ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ। ਹਾਏ ਰੋਮ ਰੋਮ ਵਿੱਚ ਰਾਮ ਸਮਾਇਆ, ਜਾਊ ਭਜਨ ਦੇ ਨਾਲ।